ਦੇਖ ਸਕਦੇ ਹੋ ਜੀ, ਵਿਛਰਨ ਲੱਗ ਪਏ ਆ।
Thank you bro, thank you.
100 ਰੁਪਿਆ ਆਪਣਾ ਹੀ ਹੈ ਤੇ
ਹੁਣੇ ਥੋੜੀ ਦੇਰ ਪਹਿਲਾਂ ਲੜਨ ਦੇ ਆ।
ਤੇ ਮਿੱਤਰੋ, ਪਿੱਛੇ ਪੁਲਿਸ ਲੱਗ ਗਈ ਆਪਣੇ ਦੇ ਪਿੱਛੇ ਪੁਲਿਸ ਲੱਗ ਗਈ, ਭਾਵੇਂ ਜੋ ਮਰਜ਼ੀ ਹੋ ਜੇ। ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਆ ਗਿਆ ਇੱਕ ਹੋਰ ਵੀਡੀਓ ਦੇ ਨਾਲ ਤੇ ਕਰਦੇ ਆ ਤੁਹਾਡਾ ਸਵਾਗਤ ਇੱਕ ਵਾਰੀ ਫੇਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਜੀ ਆਪਾਂ ਆਏ ਆ ਨਵੀਂ ਵੀਡੀਓ ਦੇ ਨਾਲ ਤੇ ਅੱਜ ਤੁਹਾਨੂੰ ਪਤਾ ਹੀ ਜੀ ਆਪਣਾ ਜਨਮ ਦਿਨ ਹੈ ਜੀ 14 ਤਰੀਕ। ਪਿਛਲੇ ਸਾਲ ਵੀ ਆਪਾਂ ਮਨਾਇਆ ਸੀ, ਪਿਛਲੇ ਸਾਲ ਆਪਾਂ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਸੀ। ਤੇ ਜਿਨ੍ਹਾਂ ਨੇ ਨਹੀਂ ਵੀਡੀਓ ਦੇਖੀ, ਉਹ ਉੱਤੇ ਆਈ ਬਟਨ ਆਉਂਦਾ ਹੋਣਾ, ਜਾ ਕੇ ਉਹ ਵੀ ਦੇਖ ਲਿਓ ਬਾਅਦ ਦੇ ਵਿੱਚ। ਤੇ ਉਹਦਾ ਤਰੀਕ ਹੈ ਜੀ। ਪਹਿਲਾਂ ਤੇ ਜੀ ਜਾਓ ਪਿਛਲੀਆਂ ਵੀਡੀਓ ਦੇਖੋ ਜਿਹੜੀਆਂ ਆਪਣੀਆਂ ਕੱਲ੍ਹ ਦੀਆਂ ਸੀਗੀਆਂ 13 ਤਰੀਕ ਦੀਆਂ, ਉਹ ਆਪਾਂ ਪਤੰਗਾਂ ਪਤੰਗਾਂ ਚੜਾਈਆਂ, ਜਾ ਕੇ ਪਹਿਲੇ ਉਹ ਦੇਖੋ। ਦੇ ਸਕਦੇ ਹੋ ਜੀ, ਵਿਛਰਨ ਲੱਗ ਪਏ ਆ। ਹਵਾ ਬਹੁਤ ਚੱਲਦੀ ਵੀ ਜਿਹਦੇ ਕਰਕੇ ਸਹੀ ਤਰ੍ਹਾਂ ਨਹੀਂ ਵਿਛ ਹੋ ਰਹੇ।
ਯਾਰ ਚੱਲਦਾ ਹੀ ਖਰਾਬ ਹੋ ਗਿਆ, ਭਲਾ ਕੀ ਉਹ ਮੁੰਡੇ ਨੇ ਸੱਟਿਆ ਹੀ ਉਹਦੇ ਨਾ, ਛੋਟਾ ਮੁੰਡਾ ਹੈਗਾ ਯਾਰ।
ਪਤੰਗਾਂ ਵੀ ਚੜਨ ਲੱਗ ਪਈਆਂ ਉੱਪਰ, ਲੱਭਦੀਆਂ ਨਹੀਂ ਹੋਣੀਆਂ।
ਉਹ ਜਾ ਨਹੀਂ ਤੇ ਉਹਨੂੰ ਕਹਿ ਤਾ ਹੀ ਜਾ ਫੋਨ ਲੈ ਉਹਨੂੰ ਕਹਿ ਤਾ ਉੱਤੋਂ ਫੋਟੋ ਖਿੱਚੋ ਫਟਾਫਟ ਜਲਦੀ, ਨਹੀਂ ਤੇ ਉੱਡੀ ਜਾਣੇ ਉਹ।
ਉੱਡੀ ਜਾਣੇ ਅੱਧੇ ਹੀ। ਆਹ ਛੋਟੇ ਛੋਟੇ ਰੱਖਦੇ ਕੀ ਪਤਾ ਹੀ
ਨਹੀਂ ਯਾਰ ਭਾਈ, ਕੋਈ ਫਾਇਦਾ ਹੈਗਾ?
ਲੁੱਟੇ ਹੋਏ ਨੇ।
ਆਹੋ।
ਆਹੋ, ਇਹ ਕਰਨਾ ਪਰ।
ਥੰਬਨੇਲ ਵਾਸਤੇ ਫੋਟੋ ਹੋ ਰਹੀ ਏ।
Connected.
ਪਤੰਗ ਚੜਾਉਣ ਲੱਗੇ। ਐ ਚੱਕ, ਐ ਚੱਕ, ਐ ਵੀ ਚੱਕ। ਓਏ ਉੱਪਰ ਰੱਖ, ਉਹਦੇ ਉੱਪਰ ਰੱਖ, ਐ ਰੱਖ ਦੇ ਉੱਪਰ, ਜੋੜ ਲਈ ਥੋੜਾ।
ਬਾਬੇ ਆਣਾ ਛਲੱਕਾ ਮਾਰੀ, ਛਲੱਕਾ ਮਾਰੀ। ਅੱਛਾ।
ਦੇਖ ਸਕਦੇ ਹੋ ਜੀ, ਇੱਧਰ ਵੱਡੀ ਪਤੰਗ ਚੜਾ ਕੇ ਬੋ ਕਰਾ ਕੇ ਲਾਂਭੇ ਹੋ ਗਏ ਆ, ਹੁਣ ਚੜਾਉਣ ਲੱਗੇ ਜੀ ਮਾੜੀ ਮੋਟੀ।
ਓਏ ਨੋਟ ਸੱਟੋ ਵੇਤੇ ਓਏ, ਮੈਂ ਬੋ ਕਰ ਲਗਾ ਜੀ। ਨਹੀਂ ਸੁੱਟੇਗਾ।
ਉਹ ਦੂਜੀ ਦੇ, ਦੂਜੀ ਛੋਟੀ ਛੋਟੀ। ਇਹ ਕਾਲਾ ਦੇ, ਕਾਲੇ ਵਾਲਾ ਲਿਆ, ਦੇ ਦੇ,
ਗੱਡੀ ਲਾ ਕੱਢ ਕੇ ਜਾਂਦੇ ਬੱਲੀਏ ਟਸਲਾ ਸਾਡੇ ਵਰਗੇ ਬੱਲੀਏ।
ਲਿਆ।
ਆ ਦਿੰਦੇ ਤੁੰਨ ਗੋਰੀਏ ਨੀ, ਕਤਲਾਂ ਦੇ ਕੇਸ ਬੱਲੀਏ, ਚੱਲਦੀ ਦੁਸ਼ਮਣੀ ਪਾਰੂ।
ਦੇਖੋ ਜੀ, ਪੈਸਾ ਹੀ ਬਹੁਤ ਹੈ, ਤਾਂ ਕਰਕੇ ਅਸੀਂ ਨਾ ਵੰਡ ਦਈਦਾ ਪੈਸਾ, ਵੰਡ ਦਈਦਾ ਪੈਸਾ।
ਵੰਡ ਦਈਦਾ ਆਪਾਂ ਬਹੁਤ ਸੱਟਿਆ, ਦੇਖੋ ਲੋਕਾਂ ਘਰੇ ਗਿਆ।
ਲੋਕਾਂ ਘਰੇ ਸੱਟ ਦੇ ਆਪਾਂ ਪੈਸਾ।
क्या करूं मैं?
ਨਵੀਆਂ ਹੀ ਐਟਮਾਂ ਪੇਸ਼ ਚੜਾਉਣ ਲੱਗਿਆ ਜੀ। ਉਹ ਚੜਾ ਲੈ, ਉਹ ਚੱਲ ਓਏ ਥੱਲੇ ਉਧਰ ਤੂੰ। ਲਿਆਇਆ, ਫੜ ਲਿਆ ਪਤੰਗ, ਫੜ ਲਿਆ ਏ। ਮੈਂ ਇਸ ਵਾਰੀ ਤਾਂ ਨਹੀਂ ਚੜਾ ਰਿਹਾ ਕਿਉਂਕਿ ਮੇਰੇ ਕੰਪੀਟੀਸ਼ਨ ਵੀ ਆਉਂਦੇ ਰਹਿੰਦੇ ਨੇ ਤੇ ਰੋਡ ਮੇਰੇ ਕੋ ਫੜੀ ਨਹੀਂ ਜਾਂਦੀ, ਫਿਰ ਚੀਰੇ ਪੈ ਜਾਂਦੇ ਹੱਥਾਂ ਤੇ, ਮੈਂ ਤਾਂ ਨਹੀਂ ਚੜਾ ਰਿਹਾ। ਸੋ ਤਾਂ ਕਰਕੇ ਆਪਣੇ ਲਈ ਜਿਮ ਪਹਿਲਾਂ, ਬਾਕੀ ਕੰਮ ਬਾਅਦ ਚ। ਸੋ ਇਸ ਲਈ ਮੈਂ ਨਹੀਂ ਚੜਾ ਰਿਹਾ। ਓਏ ਬੋ ਹੋ ਗਿਆ ਈ। ਲਾ ਪਤੰਗ ਪਤੰਗ ਪਤੰਗ, ਲਾਸਟ ਪਤੰਗ। ਉਹ ਚੜਾ ਲਾ ਉੱਪਰ, ਫੇਕੀ ਆ।
ਧਿਆਨ ਨਾਲ, ਧਿਆਨ ਨਾਲ ਲਾਈ, ਧਿਆਨ ਨਾਲ, ਧਿਆਨ ਨਾਲ।
ਓਵੇ ਇਹ ਕਾਲੇ ਰੰਗ ਦੀ ਆਪਣੀ। ਕਰਦੇ ਕਰਦੇ ਕਰਦੇ। ਓ ਚੱਲ।
ਫੇਮ ਸਿਰ ਤੇ ਨਾ ਚੜਿਆ ਕੇ ਟੱਕ ਰਵਾਂ ਡਾਊਨ ਟੂ ਅਰਥ ਬਾਬਾ ਬਾਰੇ।
313 ਕਿਹੜਾ ਕਿੰਨੇ ਲਾਇਆ ਗਾਣਾ?
Thank you bro, thank you. 100 ਰੁਪਿਆ ਆਪਣਾ ਹੀ ਹੈ, 300 ਨਹੀਂ ਆਇਆ ਤੇ।
ਹਾਂਜੀ, ਆ ਗਏ ਆ ਜੀ ਇੱਕ ਵਾਰੀ ਫੇਰ ਨਵੀਂ ਵੀਡੀਓ ਦੇ ਵਿੱਚ। ਆਪਣੇ ਨਾਲ ਸੂਈਆਂ ਜੀ ਸਾਰੇ ਨੇ ਇੱਧਰ ਦੇਖ ਸਕਦੇ ਨੇ।
ਉਹ
ਸਪੈਸ਼ਲ ਆਪਾਂ ਬੋਲਦੇ ਪਏ ਆ।
ਉਹ ਸੁਣਾ ਓਏ ਲਿਆ।
ਹਾਲੇ ਹਾਲੇ ਹਾਂ ਓਏ ਹਾਂ।
ਤੋਂ ਬਾਅਦ ਹੁਣ
ਬੇਇੱਜ਼ਤੀ ਕੀਤੀ ਜਾ ਰਹੀ ਹੈ।
ਪਲੀਜ਼ ਇੰਨਾ ਖਲਾਰਾ ਨਾ ਪਾਓ।
ਦਾ ਸਮਾਨ ਆ ਗਿਆ ਜੀ, ਖਾਣ ਪੀਣ ਦਾ ਸਮਾਨ।
ਮਿਲਣਾ ਕਿਸੇ ਨੂੰ ਨਹੀਂ, ਮਿਲਣਾ ਕਿਸੇ ਨੂੰ ਨਹੀਂ ਹੈ, ਜੱਟ ਦੇ ਨੇ ਐ 260 ਲਾਏ ਨੇ।
ਖਾਣ ਪੀਣ ਦਾ ਸਮਾਨ।
ਲੰਗਰ ਗਏ ਗੋਲੂ ਲੂਲੂ।
ਦੇਖ ਲੀਆਂ ਨੇ ਤੇ ਹੁਣ ਆ ਗਏ ਆ ਜੀ ਵਾਪਸੀ। ਕਰਦੇ ਆ ਤੁਹਾਡੀ ਸਵਾਗਤ, welcome back ਕਰਦੇ ਆ ਜੀ ਇੱਕ ਵਾਰੀ ਫੇਰ। ਤੇ ਅੱਜ ਦਾ ਬਰਥਡੇ ਹੈਗਾ ਤੇ ਰਾਤੀ ਸਾਡੇ ਸੱਜਣ ਮਿੱਤਰ ਆਏ ਸੀਗੇ ਜਿਹੜੇ ਜੱਸੀ ਹੁਣੀ, ਉਹਨਾਂ ਦਾ ਵੀ ਤੁਸੀਂ ਦੇਖ ਲਓ ਜਾਓ। ਤੇ ਬਾਹਰ ਜੀ ਬੰਦੇ ਲੋਕ ਆ ਗਏ ਆ। ਮੋਟੇ
ਭਾਜੀ, ਕੀ ਹਾਲ ਹੈ? ਠੀਕ ਹੋ?
ਲੈ ਆਏ ਆ ਜੀ, ਦੇਖ ਲਓ ਜੀ। ਮੁਹੱਬਤ ਪਿਆਰ ਜੱਸੀ ਹਣਾ ਦੀ।
Thank you ਨਾ ਕੁਛ ਨਹੀਂ, ਪਹਿਲੇ ਸੀਨ ਚੱਲੇਗੀ।
ਮੋਟੇ ਹਰੀ। Thank you.
ਬੰਦ ਕਿੱਥੋਂ ਕੀਤਾ ਮੈਂ? ਅੱਛਾ।
ਬਹੁਤ ਧੰਨਵਾਦ ਤੁਹਾਡਾ ਦੋਨਾਂ ਦਾ।
ਦੋ ਪਾਸੇ ਲੱਗਦੀ ਆ ਨਾ, ਦੋਨੋਂ ਪਾਸੇ ਲਾ ਕੇ ਕੰਮ ਨਵੇੜ।
ਜੱਸੀ ਹਣੀ। ਓਏ ਉਹ, ਅੱਛਾ ਇੱਧਰ ਹੈ। ਮੈਂ ਕਿਹਾ ਉੱਧਰ ਵੀ ਹੈਗੀ।
ਡਬਲ ਕਰਕੇ ਚਲਾ।
ਚਲਦੀ ਵੀ।
ਬਣਾ ਜਾ ਤਾਂ ਪਿਆ ਬਣਾਉਂਦੇ ਕਾ ਤੁਸੀਂ ਕਰੋ। ਹੈਰੀ, ਇਹਨੂੰ ਬਣਾ ਦੇਣਾ।
ਉਹ ਵੱਡੇ ਵਿਸ਼ਾ ਕੀ ਦਾਲ ਆ ਵੀ ਅੱਲਾ ਬਣਾ।
ਤੁਸੀਂ ਦੋਨੋਂ ਭਰਾ ਲੱਗੋ, ਤੂੰ ਬਾਅਦ ਚ ਦੇ ਨਹੀਂ ਕਾਕੇ ਲੱਗ ਗਈ ਆ।
ਪਿੱਛੇ
ਕਾਕੇ ਉੱਠ ਜਾ।
ਓਏ ਉੱਠ, ਮੈਨੂੰ ਡਰ ਲੱਗਦਾ ਈ।
Happy birthday.
Happy birthday Harry.
Thank you.
ਮੈਂ ਕਹਿੰਦੀ ਇਹਨਾਂ ਕੋਲ ਲੈ ਆਓ।
ਤਾਂ ਵਾਇਰ ਹੈ ਉੱਪਰ, ਉੱਪਰ ਵਾਇਰ।
ਨਹੀਂ, ਇੱਥੇ ਠੀਕ ਹੈ, ਉਧਰ ਤਾਰਾਂ ਤੇ ਵੱਜੂ।
Happy birthday honey.
Thank you bro.
ਇੱਧਰ ਆਓ ਨਾ, ਇੱਧਰ ਆਓ, ਇੱਧਰ ਆਓ।
ਇੱਧਰ ਹੁਣ ਥੋੜੀ ਦੇਰ ਪਹਿਲਾਂ ਲੜਨ ਦੇ।
ਇੱਧਰ ਆ। Thank you Jessie.
Thank you Jassi.
Thank you Anshu.
Happy birthday to you, happy birthday to, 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 happy birthday to you, happy birthday to.
ਆ ਮੇਰੇ ਯਾਰ ਦਾ, ਇੱਕ ਜੱਸੀ ਦਾ ਆਇਆ, ਉਸ ਤੋਂ ਵਿਸ਼ਾਲ ਦਾ ਆਇਆ।
ਉੱਪਰ ਨਹੀਂ ਤਾਂ ਜਾਂਦੀ।
ਉੱਪਰ ਲੱਗਣਾ ਆਪਣਾ
ਬੰਦ ਕੀਤੀ ਹੋਈਆਂ।
अरे कौन भौंक रहा है ये बदतमीज?
ਓਏ ਢਾਂਡੀ ਨਾ।
ਦਿਖਾ ਦੇ ਸਹੀ।
HS ਓਹ।
ਓ ਮਾਈ ਗੋਡ, ਇਹ ਕੀ ਕੀਤਾ ਈ ਵੇ?
Happy
Birthday
To you. Happy
birthday.
Happy birthday dear Harry honey.
ਰਾਜੇ ਸਿੰਘ।
Happy birthday to you.
ਅਸੀਂ ਇਹ ਕਰੀ।
ਆਪਾਂ ਟੈਕਸੀ ਬਣਾਣੀ ਵੀ ਤੇ ਜੀ ਹੈਪੀ ਬਰਥਡੇ ਹੋ ਗਿਆ ਜੀ ਆਪਣਾ। ਦੋ ਮਿੱਤਰ ਆ ਗਏ ਆਪਣੇ।
Thank you so
ਹੈਗਾ ਕਿਹੜਾ ਤੇਰਾ?
ਆਪਣੇ ਜੱਸੀ ਹਰੀ ਦੇ, ਆਪਣੇ ਅੰਸ਼ੂ ਭਾਈ ਹੈ ਜੀ। ਧੰਨਵਾਦ ਕਰਦੇ ਨੇ ਇੱਕ ਵਾਰੀ ਫੇਰ ਜੱਸੀ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਯਾ।
ਰਾਤੋਂ ਰਾਤ ਆ ਗਏ ਬੰਦੇ ਆਪਣੇ, ਬੰਬ ਬੰਬ ਚਲਾ ਛੜੇ ਆ।
ਆਏ ਦੋ ਦੋ ਪੱਤੀ ਪਾਵਾਂ ਹੈ।
ਕੇਕ ਬੜਾ ਵਧੀਆ ਲਿਆਂਦਾ ਹੈ।
ਮੇਰੀ ਵੀ, ਮੈਂ ਵੀ ਹੱਡੀ ਬਣਾ ਦੋ।
ਪਿੱਛੇ ਹੋ ਚੱਲ, ਖਵਾ ਦੇ ਤੂੰ।
ਹਣੀ ਅੱਲਾ ਹੈ ਤੂੰ ਲਿਆ ਚਾਹ ਦੀ ਬਣਾਣਾ ਨਾ।
ਬਣਾ ਲਈ ਮੈਂ।
ਇੱਕ ਨਾਲ ਚੱਲ ਪਈ।
ਕਾਈ ਦੇ ਅੰਦਰ।
ਹੂੰ ਅਰੇ ਕੇਕ ਅੰਦਰ ਦੇਣਾ ਭਾਈ। ਉਹ ਬਰਥਡੇ ਜਿਹੜਾ ਗੁੱਡ ਹੋ ਗਿਆ ਜੀ। ਬਾਕੀ ਤੁਹਾਨੂੰ ਰਾਤ ਦਾ ਹੈਗਾ ਇਹ, ਕੱਲ ਦਾ ਸੀਨ ਦੇਖੋ। ਉਹ ਪਰੇ ਹੋ। ਡਾਕਟਰ ਸਾਹਿਬ ਆਏ ਨੇ, ਡਾਕਟਰ ਸਾਹਿਬ ਆਏ ਨੇ ਜੀ, ਡਾਕਟਰ ਸਾਹਿਬ।
ਡਾਕਟਰ ਸਾਹਿਬ ਆਓ, ਕੇਕ ਖਵਾਓ।
ਖਾਈਏ।
ਉਹਨੇ ਤੁਹਾਨੂੰ ਖਵਾਉਣਾ।
ਉਹ ਮੈਨੂੰ ਖਵਾਈ ਜਾਂਦੇ।
ਹਾਂ।
ਉਹ ਤੁਹਾਡੀ ਦੀ ਓਏ।
ਕੀ ਹੋਇਆ ਈ?
ਬਾਹਰ ਵੱਡਾ ਵੱਡਾ ਲਿਖਿਆ ਈ ਉਹਦੇ।
ਓਏ ਮੈਂ ਮਰ ਗਿਆ।
ਹਾਂ।
ਚੱਲ ਹਨੀ ਓਏ।
ਕਿੱਡਾ ਵੱਡਾ ਲਿਖਿਆ ਈ।
ਯਾਰ
ਚਲੋ ਜੀ।
ਵੱਡਾ ਚਾਕੂ ਲਿਆਉਣਾ।
ਵੱਡਾ ਕਰਵਾ ਦੇਖੋ, ਮਾਨਵੀ ਨੇ ਕਿੱਡਾ ਵੱਡਾ ਮੈਸੇਜ ਲਿਖਿਆ ਹੈ। ਬਹੁਤ ਬਹੁਤ ਧੰਨਵਾਦ ਤੇਰਾ।
ਬੇਲੀ ਹੈ ਯਾਰ ਉਹ।
Thank you.
ਇੰਨਾ ਤਾਂ ਨਾ ਲਿਖਿਆ ਜਾਂਦਾ ਵਾ।
ਚਲੋ ਜੀ। ਵਾਹ, ਦੇਖੀ ਆ, ਦੇਖੀ। ਫੇਰ ਕਰਦੇ ਆ welcome back ਤੁਹਾਡਾ। ਉਹਨਾਂ ਨੇ ਵੀ ਬਹੁਤ ਵਧੀਆ ਸਾਡਾ ਸਵਾਗਤ, ਰਾਤੀ ਜਨਮ ਦਿਨ ਮਨਾਇਆ, ਪਰ ਬੰਬ ਬੰਬ ਚਲਾਏ ਆਪਾਂ, ਓਕੇ ਕੀਤੀ ਹੈ ਪੂਰੀ। ਤੇ ਜੀ ਵਧੀਆ ਸੀਗਾ, ਸਰਪ੍ਰਾਈਜ਼ ਗਿਫਟ ਦਿੱਤਾ ਉਹਨਾਂ ਨੇ ਆਪਾਂ ਨੂੰ। ਤੇ ਅੱਜ ਦਾ ਕੋਈ ਫਿਲਹਾਲ ਪਲਾਨ ਤੇ ਨਹੀਂ ਹੈਗਾ ਕੋਈ ਵੀ, ਪਰ ਖੜੇ ਟਾਈਮ ਕਰਨਾ ਜੋ ਵੀ ਆਪਾਂ ਕਰਨਾ ਹੈ। ਤੇ ਜੀ ਫਿਲਹਾਲ ਖਾਣ ਲੱਗੇ ਆਪਣੀ first meal of the day. ਆਪਣਾ ਕਈ ਕਹਿੰਦੇ ਹੋਣਗੇ 75 ਡੇ ਦਾ ਕਹਿ ਕੇ ਤੇ ਹੁਣ ਬਣਾਉਂਦਾ ਨਹੀਂ ਵੀਡੀਓ, ਟਾਈਮ ਹੀ ਨਹੀਂ ਲੱਗਦਾ ਯਾਰ। ਪਤਾ ਕੀ ਗੱਲ, ਬਹੁਤ ਔਖਾ, ਮੈਂ ਤੇ ਸੋਚਿਆ ਬਹੁਤ ਜ਼ਿਆਦਾ ਔਖਾ, ਬਟ ਫਿਰ ਵੀ ਆਪਾਂ ਕੋਸ਼ਿਸ਼ ਕਰਦੇ ਰਵਾਂਗੇ, ਆਪਾਂ ਉਹਨੂੰ ਵੀ ਕੰਟੀਨਿਊ ਜ਼ਰੂਰ ਕਰਾਂਗੇ। ਵੇਟ ਆਪਣਾ ਵਾਧੂ ਵੱਧ ਗਿਆ ਉੱਦਾਂ ਦੇ ਤੇ, ਬਟ ਕੋਈ ਨਹੀਂ, ਆਪਾਂ ਫਿਰ ਸ਼ੁਰੂ ਕਰਾਂਗੇ ਉਹਨੂੰ ਵੀ। ਤੇ ਫਿਲਹਾਲ ਕਰਦੇ ਹਾਂ ਤੁਹਾਡਾ welcome back. Video ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਯਾਰ। ਅੱਜ ਮੇਰਾ ਬਰਥਡੇ ਹੈ, ਮੈਨੂੰ ਬਰਥਡੇ ਤੇ ਗਿਫਟ ਹੀ ਦੇ ਦਿਓ ਇੱਕ। ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਆਲ ਤੇ ਕਰ ਦਿਓ ਤੇ ਗਿਫਟ ਦੇ ਦਿਓ ਇੱਕ ਭਰਾ ਨੂੰ, ਤੇ ਵਿਸ਼ੇਸ਼ ਜਿਹੜੀਆਂ ਕਮੈਂਟ ਦੇ ਥੱਲੇ ਲਿਖ ਦਿਓ। ਤੇ ਚਲਦੇ ਹਾਂ ਜੀ ਹੁਣ, ਪਹਿਲੇ ਆਂਡੇ ਉਂਡੇ ਖਾਣੇ ਆ, ਫਿਰ ਤੁਹਾਨੂੰ ਮਿਲਦੇ ਹਾਂ। ਵਾਹ ਯਾਰ, ਦੇਖ।
Thank you, thank you, thank you, thank you so much, thank you so much. ਤੁਹਾਨੂੰ ਪਤਾ, ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਹੈ ਤੁਹਾਡੀ ਵਿਸ਼ ਨਾ ਵਲੋਗ 'ਚ ਅੱਜ ਆ ਰਹੀ ਹੈ।
ਕਹਿੰਦੀ ਮੇਰਾ ਕਹਿੰਦਾ ਮੁੰਡਾ ਨਾ ਮਹੀਨਾ ਛੋਟਾ ਹੈ ਇਹਨਾਂ ਕੋਲੋਂ ਕਹਿੰਦਾ, ਤੇ ਮੈਂ ਕਿਹਾ ਅੱਛਾ, ਕਹਿੰਦਾ ਮਹੀਨਾ ਛੋਟਾ ਹੈ।
ਵੀ ਲੈ ਲਈਏ ਜੀ, ਹੁਣ ਚੱਲੇ ਆ ਬਸ ਪਾਰਟੀ ਦੇ। ਪਾਰਟੀ ਮਤਲਬ ਨਾਰਮਲ ਯਾਰਾਂ ਦੋਸਤਾਂ ਦੇ, ਹਨੀ ਦੇ ਯਾਰ ਦੋਸਤ।
ਤੂੰ ਭੈੜੀ ਆਉਂਗੀ ਰਹਿੰਦੇ, ਤੂੰ ਚੰਗੀ ਆ ਨਹੀਂ ਸਕਦੀ।
ਇਸ ਵੇਲੇ ਅਸੀਂ ਆ ਗਏ ਹਾਂ ਡਿਨੋਵੋ, ਦੇਖ ਸਕਦੇ ਤੁਸੀਂ ਮੇਰੇ Friends.
ਅੱਜ ਦਿਨ ਖੁਸ਼ੀਆਂ
Happy birthday, happy birthday,
ਸੋਹਣੀ ਆ। Thank you, thank you, thank you, thank you, thank you so much, thank you so much. Harry ਪਿੱਛੇ ਮੇਰੇ।
ਇਹਨੂੰ ਪਤਾ ਨਹੀਂ ਕੀ ਹੋਇਆ।
ਚਾ ਚੜਿਆ, ਚਾ ਚੜਿਆ ਤੇ ਨਾਲੇ ਸਾਹ ਚੜਿਆ, ਡਰ ਗਈ ਮੈਂ ਰਾਤੀ 2:45 ਵਜੇ ਦੇ, ਤੂੰ ਮੇਰੇ ਕਮਰੇ 'ਚ ਆ ਵੜਿਆ। ਰੱਖੀ ਆ ਸੱਟ ਕੇ ਤੂੰ ਛੱਤ ਮੇਰੀ ਆਇਆ ਨਾ ਛੱਤਾਂ ਟੱਪ ਕੇ, ਫੇਰ ਨਾ ਤੇਰੇ ਕੋਲ ਮੋਰ ਬਣਿਆ, ਮੇਰੇ ਪਿੰਡ ਦੀ ਮੁੰਡੀ
Happy birthday to you, happy birthday to.
ਹਾਏ ਤੇਰੇ ਹੈਪੀ ਬਰਥਡੇ ਤੇ, ਹਾਏ ਤੈਨੂੰ ਹੈਪੀ ਬਰਥਡੇ, ਹਾਏ ਤੇਰੇ ਹੈਪੀ ਬਰਥਡੇ ਤੇ, ਹਾਏ ਤੈਨੂੰ ਹੈਪੀ ਬਰਥਡੇ ਨੀ ਕਹਿ ਕੇ ਦੇਣਾ ਦੇਣਾ ਦੇਣਾ।
क्या कहा था? गाड़ी रोकेगा? असला हम भी रखते हैं पहलवान, जब मर्जी फेंट लिए, जब मर्जी फेंट लिए, ठीक है, जब तेरा जी करे जब फेंट लिए।
करे बहुत मनहूस लग रहे हो, मत करो। तौबा तौबा तौबा, थारा मूड खराब कर दिया। मैं अकेला गा लेता हूँ।
ਉਹ ਸਾਡੀ ਵੰਸ਼ਿਕਾ ਚੱਲੀ ਏ।
Bye Honey, happy birthday, happy birthday.
ਸਾਡੀ ਵੰਸ਼ਿਕਾ ਵਿਚਾਰੀ ਲੇਟ ਹੋ ਗਈ ਏ, ਇਹਨੇ ਜਾਣਾ। ਬਾਕੀ ਇਹ ਅੰਦਰ ਬੈਠੇ ਨੇ ਸਾਰੇ ਨੇ ਤੇ ਥੋੜਾ ਥੋੜਾ ਵਲੋਗ ਮੈਂ ਸ਼ੂਟ ਕਰ ਰਿਹਾ।
ਉਹ ਸਗੇ ਵੀਰ ਹੋਣਗੇ ਜਟਾ।
यहाँ पे हमारा विनी ये शूट करा रहा है, नीचे वो नाच रही है। और
आपको दिख रही है।
ਆ ਦੇ ਲਈ photo shoot. So guys, अब हम आ चुके हैं घर, मतलब घर जा ਰਹੇ ਹਾਂ। ਹੁਣ ਅਸੀਂ ਘਰ ਆ ਚੱਲੇ ਹਾਂ, ਠੀਕ ਹੈ। ਤੇ ਮਤਲਬ ਪਾਰਟੀ ਪੂਰੀ ਕਰ ਲਈ ਹੈ, ਥੋੜਾ ਇੱਕ ਕੇਕ ਪਿਆ। ਤੇ ਹੁਣ ਅਸੀਂ ਕਿੱਥੇ ਜਾਣਾ? ਇੱਕ ਹੋਰ ਕੇਕ ਕਟਾਉਣ।
ਉਹ ਸੀਕ੍ਰੇਟ।
ਉਹ ਸੀਕਰਟ ਹੈ, ਤੋਂ ਤੁਹਾਨੂੰ ਦੱਸਣਾ ਥੋੜਾ ਅਸੀਂ ਵਧੀਆ ਨਹੀਂ ਸਮਝਦੇ, ਮਤਲਬ ਵਧੀਆ ਨਹੀਂ, ਥੋੜਾ ਪ੍ਰਾਈਵੇਟ ਹੁੰਦਾ ਬੰਦੇ ਦੀ। ਤੇ ਅੱਗੇ ਹੁਣ ਇਹ ਘਰ ਜਾ ਰਹੇ ਹਾਂ, ਕਿੱਥੇ ਜਾ ਰਹੇ ਹਾਂ? GTB ਚੌਂਕ। ਤੇ ਹੁਣ ਇਹ ਤੇ ਮੈਨੂੰ ਬਿੰਨੀ ਦਾ ਫੋਨ ਆਇਆ, ਕਹਿੰਦਾ ਮੇਰੀ ਬੁਲਟ ਤੇ ਵੀਡੀਓ ਬਣਾ ਦੇ। ਮੈਂ ਗੱਡੀ 'ਚ ਜਾਊਂਗਾ ਤੇ ਮੈਂ ਅਸੀਂ ਵੀਡੀਓ ਬਣਾਊਂਗਾ। ਸੋਹਣਾ ਗਿਫਟ ਮਿਲਿਆ ਸੋਹਣਿਆ ਬੰਦਿਆਂ ਵੱਲੋਂ। ਸੋਹਣੀ ਨਾ ਨਾਈਕੀ ਦੀ। Thank you ਜੀ। ਆਪਾਂ ਆ ਗਏ ਆ ਘਰ ਪਾਰਟੀ ਪੂੜੀ ਕਰਕੇ, ਚੱਲ ਮਾਰ ਕੇ, ਤੇ ਹੁਣ ਆਪਾਂ ਚੱਲੇ ਆ ਜਿਮ। ਜਿਮ ਜਾ ਕੇ ਕੇਕ ਕਟਾਉਂਦੇ ਆ। ਆਜੋ ਚਲੀਏ ਜਿਮ। ਆ ਗਏ ਆਪਣੇ ਪੁਰਾਣੇ ਓਲਡ ਸਕੂਲ ਜਿਮ। ਮਾਲਕ ਸਾਹਿਬ ਬਾਹਰ ਹੀ ਖੜੇ ਨੇ।
ਇੱਧਰ ਆ ਮੰਮਾ।
ਅੱਛਾ, ਮੈਂ ਕਿਹਾ ਨਿਕਲਣਾ ਮੈਂ। ਚੱਲ ਦਲਦਾਰ ਦੁਬਾਰਾ ਦੇ ਜੂਗੇ ਯਾਰ। ਬਹੁਤ ਹੋ ਗਿਆ। ਓਏ ਯਾਰ, ਚੁੱਪ ਕਰਾਓ, ਘਰ ਚਲੀਏ।
ਕਮਰੇ ਦੇ। To you. Happy birthday to you. Birthday dear Himani.
Video ਵੀ ਬਣਾ ਭੈਣ।
ਬੰਦੀ ਵੀ।
ਸਬਜ਼ੀ ਬਣ ਗਈ ਹੈ।
ਪਰ ਬਾਹਰੋਂ ਤੇ ਚਾਕਲੇਟ ਹੈ ਨਾ ਉਧਰੋਂ ਭਾਵੇਂ ਜਿੱਦਾਂ ਧਰੋਂ ਲੈ ਕੇ ਆਏ ਨੇ ਜੀ।
ਓਏ ਰਿਦਮ, ਕੇਕ ਦੇ ਦੂਜਾ। ਓਏ ਦੂਜਾ ਕੇਕ ਦੇ। ਨਾਲ ਹੀ ਰਖਾ ਲਓ। ਇੱਧਰ ਆ ਗੱਲ। ਇੱਧਰ ਆ। ਅੱਖਾਂ ਬੰਦ ਕਰ।
ਓਏ ਵੀਡੀਓ ਰਹਿ
ਅੱਖਾਂ ਬੰਦ ਕਰ।
ਜਾ, ਅੱਖਾਂ ਬੰਦ ਕਰ ਲਈ, ਅੱਖਾਂ ਬੰਦ ਕਰ ਲਈ।
ਯਾਰ, ਵੀਡੀਓ।
ਕਿਉਂ, ਕੀ ਹੈ? ਕੀ ਕਹਿੰਦਾ? ਇਹਦਾ ਕਿਹੜਾ ਰੌਲਾ ਪਾਇਆ ਤੂੰ ਐਨਾ ਜਿਹੜਾ ਤੂੰ ਕੱਟਣ ਨਹੀਂ ਦੇਣਾ? ਆਇਆ ਆਏ ਆਇਆ।
ਚਲਾ।
ਹੈਪੀ ਓਏ ਚਲਾਇਆ।
ਮਾਰਨਾ।
ਸਿੱਧੀ ਵੜ।
Happy birthday. ਉਹ ਬੋਲੋ, ਮੈਂ ਬੋਲਣ ਡਿਆ। ਹੈਪੀ ਬਰਥ ਓਏ ਮੋਟੇ ਫੜ ਕੇ ਰੱਖ। ਹੈਪੀ ਬਰਥ ਉਹ ਬੋਲੋ ਯਾਰ। ਬਸ।
ਸਾਲੇ ਕੱਲ ਦਾ ਬੰਨਾ ਦਿੱਤਾ ਹੋਇਆ।
ਬਹੁਤ ਵਧੀਆ, ਬਹੁਤ ਵਧੀਆ। ਆ ਗਏ ਆ ਜੀ ਮਿੱਤਰੋ।
ਡੌਨ ਸਾਹਿਬ ਇਹ ਕੌਣ ਚਾਹ ਆਪਣਾ ਬੰਦਾ ਨਹੀਂ ਹੈਗਾ।
गजब बेइज्जती है।
ਚਲੋ ਜੀ, ਜੇਬੀ ਚ ਪਾ ਓਏ, ਜੇਬੀ ਚ ਪਾ,
शक्ल से ही चोर लगता है।
ਜੇਬੀ ਚ ਪਾ ਲੈ। ਕੀ ਪਤਾ ਡੋਲ ਨਾ ਛੜੀ ਐ। ਸੀਰੀਅਸ ਮੈਟਰ ਚੱਲਦਾ ਪਿਆ ਇੱਧਰ, ਲੱਖ 1.5 ਲੱਖ ਦੀਆਂ ਗੱਲਾਂ। ਧੰਨਵਾਦ ਭਾਈ ਸਾਹਿਬ ਜੀ, ਡਿਸਟ੍ਰੀਬਿਊਟ ਕਰਦੇ ਪਏ ਜਿਹੜੇ। ਸਮਾਨ ਆ ਗਿਆ ਜੀ ਪੱਤਾ। ਆ ਹਾ ਹਾ ਹਾ।
<laughs> Yeah, boy.
Hello ਯਾਰ, ਹੁਣ ਪਾਈਏ ਵੀ ਤੁਹਾਨੂੰ ਆਪਾਂ। ਦਾਲ ਕਿੱਥੇ ਗਈ? ਬੈਠਕ ਹੋ ਗਏ ਆ ਜੀ ਵਿਹਲੇ ਸਾਰੇ। ਚੂਚੀ ਹੋਣੀ, ਡੋਨ ਸਾਹਿਬ ਸਾਡੇ ਨਾਲ।
ਯਾਰ ਜਲਦੀ ਕਰੋ, ਨਾਮ ਨੂੰ ਮੈਂ ਤਾਂ ਨਹੀਂ ਲਈਦਾ ਹੁੰਦਾ।
ਚੱਲ ਚੂਚੀ ਮੂੰਹ ਵਾਲਿਆ।
टूट गया मैं तो, अब खत्म हो गया यार मैं तो।
ਤੇ ਜੀ ਬਸ ਚੱਲੇ ਆ ਘਰ ਆਪਾਂ, ਹੁਣ ਘਰ ਜਾ ਕੇ ਤੁਹਾਨੂੰ ਮਿਲਦੇ ਆ। ਮੋਟਾ ਸਾਫ਼ ਕਰਦਾ ਆਪਣਾ ਚੰਗੀ ਤਰ੍ਹਾਂ, ਬਾਹਰ ਚੰਗੀ ਤਰ੍ਹਾਂ
ਤੇਰੇ ਲਾ ਦੇਣੇ ਆ।
ਸਾਫ਼ ਕਰ ਚੰਗੀ ਤਰ੍ਹਾਂ। ਇੱਥੇ ਹੁਣ ਮੂੰਹ ਮਾਰ ਆਪਣਾ, ਚੱਲ।
बाहर निकल, मैं तुझे बताऊंगा, तू बाहर आ।
ਓਏ ਮੋਟੇ, ਮੂੰਹ ਮਾਰ ਚੱਲ ਆਪਣਾ ਤੇ ਚੱਲ। ਚਲੋ ਮਿਲਦੇ ਤੁਹਾਨੂੰ ਘਰ ਜਾ ਕੇ। ਤੇ ਮਿੱਤਰੋ, ਪਿੱਛੇ ਪੁਲਿਸ ਲੱਗ ਗਈ ਆਪਣੇ, ਦੇ ਸਕਦੇ ਹੋ ਪਿੱਛੇ ਤੁਹਾਨੂੰ ਲੱਭਦੀ ਹੋਵੇ ਆਪਣਾ ਅੰਸ਼ੂ ਭਰਾ ਨਾਲ। ਅੰਸ਼ੂ ਭਰਾ ਡਰਨਾ ਨਹੀਂ ਹੈਗਾ, ਪਿੱਛੇ ਪੁਲਿਸ ਲੱਗ ਗਈ, ਭਾਵੇਂ ਜੋ ਮਰਜ਼ੀ ਹੋ ਜੇ। ਆਪਣੇ ਨਾਲ ਹੈਪੀ ਏ, ਪਿੱਛੇ ਪੁਲਿਸ ਲੱਗ ਗਈ ਏ। ਪੁਲਿਸ ਲੱਗ ਗਈ ਮਤਲਬ ਐ ਨਹੀਂ ਘੱਟ ਪਿੱਛੇ ਆ ਗਈ ਏ, ਸਾਨੂੰ ਸੇਫਟੀ ਦੇ ਰਸਤੇ ਆ ਗਈ ਪਿੱਛੇ, ਉਦਾਂ ਨਹੀਂ ਆਈ, ਸੇਫਟੀ ਦੇ ਰਸਤੇ ਆਈ ਪਿੱਛੇ।
ਅੱਛਾ।
ਉਹਦਾ ਆਪਣਾ ਕੰਮ ਸਾਰਾ ਸੈੱਟ ਹੈਗਾ। ਹਾਂ, ਸਾਡੇ ਨਾਲ ਹੈਪੀ ਹੈਗਾ, ਸੋ ਤਾਂ ਕਰਕੇ ਟੈਨਸ਼ਨ ਨਹੀਂ ਲੈਣੀ ਹੈਗੀ ਪੁਲਿਸ ਦੀ ਕਿਤੇ। ਹਾਂਜੀ ਮਿੱਤਰੋ, ਆ ਗਏ ਆ ਘਰ ਤੇ ਟਾਈਮ ਸਾਨੂੰ ਬਹੁਤ ਜ਼ਿਆਦਾ ਲੱਗ ਗਿਆ ਸੀ, ਜਿਹਦੇ ਕਰਕੇ ਮੈਂ ਕੁਝ ਵੀਡੀਓਜ਼ ਨਹੀਂ ਬਣਾ ਪਾਇਆ, ਪਰ ਚਲੋ ਕੋਈ ਗੱਲ ਨਹੀਂ, ਆਪਾਂ ਫਿਰ ਵੀ ਮੈਨੇਜਮੈਂਟ ਕਰ ਲਾਂਗੇ। ਤੇ ਬਾਕੀ ਚੈਲੰਜ ਵਲੋਗ ਵੀ ਆਪਣਾ ਇੱਕ ਰੈਡੀ ਹੈ, ਬਸ ਉਹਨੂੰ ਵੀ ਇਸ ਤੋਂ ਬਾਅਦ ਦੇਖ ਲਿਓ ਥੋੜੀ ਦੇਰ ਤੱਕ। ਤੇ ਕੋਈ ਗੱਲ ਨਹੀਂ, ਇੱਦਾਂ ਹੀ ਮਿਲਦੇ ਰਵਾਂਗੇ ਨਈ ਵੀਡੀਓ ਦੇ ਨਾਲ। ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਆਲ ਤੇ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਰਵਾਂਗੇ ਤੇ ਨਈ ਨਈ ਵੀਡੀਓ ਦੇ ਨਾਲ। Till then, take care, bye.